No. <laughs> ਕ੍ਰਿ ਇਕਾਲ ਸਾਹਿਬ ਵਾਈ ਗੁੱਡ ਜੀ ਕੀ ਫਤਿਹ ਅਮਨਦੀਪ ਸਿੰਘ ਡੱਡੂ ਆਣਾ ਜ਼ਰਵਰ ਵਾਰਸਪੁਰ ਜਥੇਬੰਦੀ ਅਮਰਸਰ ਤੋਂ ਅੱਜ ਅਸੀਂ ਅੱਜ ਅਸੀਂ ਵਾਰਸਪੁਰ ਜਥੇਬੰਦੀ ਵੱਲੋਂ ਸ੍ਰੀ ਇਕਾਲਤਾ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਰਸਪੁਰ ਜਥੇਬੰਦੀ ਦੇ ਸਿੰਘ ਜਿਹੜੇ ਨਜ਼ਰਬੰਦ ਆ ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਆ ਸਾਡੇ ਕੱਲ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੋ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ ਉਹਨਾਂ ਨੇ ਰਿਟਰਨ ਇੱਕ ਭੇਜਿਆ ਕਾਲ ਤੱਕ ਸਰ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਕਿ ਜਿਹੜਾ ਉੱਥੋਂ ਦੇ ਗੁਰੂ ਘਰ ਆ ਜੇਲਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ ਉਹਦੇ ਵਿੱਚ ਮਸਲਾ ਇਹ ਹੋਇਆ ਕਿ ਜਿੱਤਰਾ ਗੁਰੂ ਘਰ ਦਾ ਸਵੇਰੇ ਅਪ ਸੇਖਾਂ ਦੀ ਮਰਿਆਦਾ ਵਾ ਵੀ ਸਵੇਰੇ 5 ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ ਸਵੇਰੇ ਨਿਤਨੇਮ ਕਰਦੇ ਆ ਗੁਰਮਾਰ ਦਾ ਪ੍ਰਕਾਸ਼ ਕਰਦੇ ਆ ਉੱਥੋਂ ਦੇ ਅਫਸਰ ਜਿਹੜੇ ਆ ਇੱਕ ਬਲਬੀਰ ਸਿੰਘ ਆ ਦੇਖ ਜਗਜੀਤ ਸਿੰਘ ਸੁਪਰੀਡੈਂਟ ਉਹਨਾਂ ਨੇ ਜਿਹੜਾ ਸਮਾਂ 5 ਵਜੇ ਤੋਂ ਬਦਲ ਕੇ 7:30 ਦਾ ਕਰਤਾਗਾ ਸਵੇਰ ਦਾ ਗੁਰਮਾਰਾ ਦੇ ਪ੍ਰਕਾਸ਼ ਦਾ ਤੇ ਜਿਹੜੀ ਸ਼ਾਮ ਦੀ ਰਹਿ ਰਾਤ ਦੇ ਸਗਾ ਸੰਸਾ ਦਾ ਟਾਈਮ ਆ ਉਹ 3 ਵਜੇ ਤੋਂ 4:30 ਵਜੇ ਦਾ ਕਰਤਾਗਾ ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟ ਆ ਕਿਉਂਕਿ ਸਿੱਖ ਹਰ ਚੀਜ਼ ਤੇ ਬਰਦਾਸ਼ਤ ਕਰ ਸਕਦਾ ਪਰ ਗੁਰੂ ਦੀ ਤੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਗੁਰੂ ਦੀ ਮਰਿਆਦਾ ਤੇ ਕਿਸੇ ਨਾਲ ਸਾਡਾ ਗਏ ਤੇ ਸਮਝੌਤਾ ਨਹੀਂ ਹਰ ਸਿੱਖ ਗੁਰੂ ਨੂੰ ਪੈਲ ਰੱਖ ਕੇ ਚੱਲਦਾ ਤੇ ਉਹ ਸਿੰਘਾਂ ਨੇ ਜਿਹੜੇ ਵਾਰ ਪੰਜਾਬ ਜਥੇਬੰਦੀ ਦੇ ਉੱਤੇ ਸਿੰਘ ਆ ਪਾਈ ਮਨਦੀਪ ਸਿੰਘ ਜੀ ਬਹਿਰਾਮ ਤੋਂ ਆ ਬਲਵਿੰਦਰ ਸਿੰਘ ਜੀ ਜੰਗਿਆਣਾ ਜਤਿੰਦਰ ਸਿੰਘ ਜੀ ਬਾਬਾ گورਖਾ ਉਹ ਵਾਰਸ ਪੰਜਾਬ ਦੇ ਤਿੰਨਾਂ ਸਿੰਘਾਂ ਨੇ ਇਹ ਸਾਡੇ ਵਕੀਲ ਸਾਹਿਬ ਦੇ ਨੋਟਿਸ ਵਿੱਚ ਗੱਲ ਜਾਂਦੀ ਤੇ ਫੇਰ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਵੀ ਗੁਰਸਿੱਖ ਵੀਰ ਆ ਜਿਹੜੇ ਗੁਰੂ ਨੂੰ ਪਿਆਰ ਕਰਦੇ ਆ ਜਿਹੜੇ ਸਿੱਖ ਵੀਰ ਆਪਣੇ ਜੇਲ੍ਹ ਦੇ ਨਿਰਮਲ ਉਹਨਾਂ ਨੇ ਇੱਕ ਬਾਕਾਇਦਾ ਜਿਹੜਾ ਚਿੱਠੀ ਆ ਉਹ ਕਾਲਸ ਤੱਕ ਦੇ ਜਾਇਦਾਦ ਨੂੰ ਭੇਜੀ ਆ ਉਹਦੇ ਵਿੱਚ ਉਹਨਾਂ ਹਰ ਚੀਜ਼ ਲਿਖ ਕੇ ਭੇਜੀ ਆ ਇਸੋ ਮਸਲਾਏ ਸਿੱਖਾ ਲਈ ਮਸਲਾ ਹੈ ਕਿ ਸਾਡੇ ਗੁਰੂ ਘਰ ਭਾਵੇਂ ਜੇਲਾ ਚ ਤੇ ਭਾਵੇਂ ਜੇਲਾ ਤੋਂ ਬਾਹਰ ਬਣੇ ਆ ਉੱਥੇ ਸਾਡੀ ਗੁਰੂ ਦੀ ਮਰਿਆਦਾ ਬਹੁਤ ਭੰਗ ਹੋ ਰਹੀ ਆ ਖਾਸ ਕਰਕੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਪਿਆ ਸੋ ਅਸੀਂ ਕੱਲ ਤੱਕ ਸਰ ਦੇ ਜਥੇਦਾਰ ਨੂੰ ਮਿਲੇ ਆ ਜਥੇਦਾਰ ਸਾਹਿਬ ਬਾਹਰ ਸੀ ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਆ ਉਹ ਕਹਿੰਦੇ ਇਸ ਚੀਜ਼ ਨੂੰ ਇਸ ਛੇਤੀ ਉਸੇ ਨੋਟਿਸ ਵਿੱਚ ਲਵਾਗੇ ਤੇ ਜਿਹੜੀ ਕਾਨੂੰਨੀ ਕਾਰਵਾਈ ਬੰਦੀ ਸਿੱਖ ਮਰਿਆਦਾ ਅਨਸਾਰ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਤੇ ਜਗਜੀਤ ਸਿੰਘ ਤੇ ਜ਼ਰੂਰ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹੋ ਜਿਹੜੇ ਜਿਹੜੇ ਤੁਹਾਡੇ ਅਫਸਰ ਆ ਇਹਨਾਂ ਨੂੰ ਆਪ ਹੀ ਨੱਥ ਪਾ ਲੋ ਜੇ ਕੇ ਇਹਨੇ ਜੇਲ੍ਹ ਤੋਂ ਫੇਰ ਸੋਦਾ ਤੁਹਾਡੇ ਕੋਲ ਚੀਕਾਂ ਬਣੀਆਂ ਵਜਦੀਆਂ ਇਸ ਕਰਕੇ ਅਸੀਂ ਅੜੇ ਆਜੂ ਪਿਆਰ ਦੇ ਨਾਲ ਹੀ ਤੁਹਾਨੂੰ ਸਮਝਾਉਣ ਦੇ ਆ ਕਿ ਇਹੋ ਜਿਹੜੇ ਜਿਹੜੇ ਪੁਲਿਸ ਅਫਸਰ ਜਿਹੜੇ ਸਾਡੇ ਗੁਰੂ ਦੀ ਮਰਿਆਦਾ ਨੂੰ ਭੰਗ ਕਰਦੇ ਆ ਉਹ ਬਰਦਾਸ਼ਤਯੋਗ ਨਹੀਂ ਹੈਗੇ ਤੇ ਸੋ ਇਸ ਕਰਕੇ ਅਸੀਂ ਅਜੇ ਅੱਜ ਤੱਕ ਸਾਡੇ ਜਹੀਦਾਰ ਨੂੰ ਮਿਲੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅਧਿਕਾਰੀ ਨਾਲ ਸੰਪਰਕ ਕੀਤਾ ਇਸ ਬਾਰੇ ਸਾਡੀ ਉੱਚ ਅਧਿਕਾਰੀ ਨਾਲ ਸਭ ਤੋਂ ਪਹਿਲਾਂ ਸਾਡੀ ਉੱਚ ਸਭ ਤੋਂ ਉੱਚ ਸਿੱਖਾਂ ਵਾਸਤੇ ਇੱਕ ਸ੍ਰੀ ਕਾਲ ਤਖਸਾਹ ਹੋਇਆ ਅਸੀਂ ਕਾਲ ਤਖਤ ਦੇ ਜਹੇਦਾਰ ਨੂੰ ਅਪੀਲ ਕੀਤੀ ਆ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਕਿਉਂਕਿ ਸਿੱਖਾਂ ਲਈ ਸਭ ਤੋਂ ਉੱਚ ਸੰਥਾਨ ਸਾਡੇ ਸ੍ਰੀ ਕਾਲ ਤਖਸਾਹ ਹੋਇਆਗਾ ਇਹ ਅਸ਼ਵਾਸ਼ਣ ਕੀ ਦਵਾਇਆ ਉਹਨਾਂ ਕਹਿੰਦੇ ਇੱਕ ਦੋ ਦਿਨਾਂ ਚ ਇਹ ਕਾਰਵਾਈ ਕਰਾਂਗੇ